ਲੋਕ ਸਭਾ ਚੋਣਾਂ ਨੂੰ ਲੈ ਕੇ ਜਿੱਥੇ ਸਮੁੱਚੇ ਗੁਰਦਾਸਪੁਰ ਜ਼ਿਲ੍ਹੇ ਵਿੱਚ ਪੁਲਿਸ ਵੱਲੋਂ ਕੜੇ ਸੁਰੱਖਿਆ ਪ੍ਰਬੰਧ ਕੀਤੇ ਗਏ ਹਨ ਔਰ ਲਗਾਤਾਰ ਵੱਖ-ਵੱਖ ਸ਼ਹਿਰਾਂ ਦੇ ਵਿੱਚ ਰੋਜ਼ਾਨਾ ਹੀ ਫਲੈਗ ਮਾਰਚ ਨਿਕਲ ਰਹੇ ਹਨ, ਉੱਥੇ ਹੀ ਅੱਜ ਸੀਨੀਅਰ ਪੁਲਿਸ ਕਪਤਾਨ ਗੁਰਦਾਸਪੁਰ ਆਈਪੀਐਸ ਸ਼੍ਰੀ ਦਿਆਮਾ ਹਰੀਸ਼ ਕੁਮਾਰ ਓਮ ਪ੍ਰਕਾਸ਼ ਜੀ ਦੀ ਅਗਵਾਈ ਹੇਠ ਭਾਰੀ ਗਿਣਤੀ ਦੇ ਵਿੱਚ ਪੁਲਿਸ ਫੋਰਸ ਦੇ ਨਾਲ ਬਾਰਡਰ ਦੇ ਨਜ਼ਦੀਕ ਲੱਗਦੇ ਇਲਾਕਿਆਂ ਦੇ ਵਿੱਚ ਫਲੈਗ ਮਾਰਚ ਕੱਢਿਆ ਗਿਆ। ਇਹ ਫਲੈਗ ਮਾਰਚ ਦਰੰਗਲਾ ਦੋਸਤਪੁਰ ਤੋਂ ਹੁੰਦਾ ਹੋਇਆ ਕਲਾਨੌਰ ਪਹੁੰਚਿਆ। ਗੌਰਤਲਬ ਹੈ ਕਿ ਇਹ ਸਾਰਾ ਹੀ ਸਰਹੱਦੀ ਇਲਾਕਾ ਹੈ ਔਰ ਭਾਰਤ ਪਾਕਿਸਤਾਨ ਬਾਰਡਰ ਦੇ ਬਿਲਕੁਲ ਨਜ਼ਦੀਕ ਹੈ। ਐਸਐਸਪੀ ਸਾਹਿਬ ਨੇ ਕਿਹਾ ਕਿ ਇਹਨਾਂ ਇਲਾਕਿਆਂ ਦੇ ਵਿੱਚ ਕੜੀ ਸੁਰੱਖਿਆ ਕਰ ਦਿੱਤੀ ਗਈ ਹੈ। ਉਹਨਾਂ ਨੇ ਲੋਕਾਂ ਨੂੰ ਵੀ ਪੁਲਿਸ ਦਾ ਸਹਿਯੋਗ ਕਰਨ ਦੀ ਅਪੀਲ ਕੀਤੀ।
ਹਾਂਜੀ ਸਰ।
ਅੱਜ ਫਲੈਗ ਮਾਰਚ ਕੱਢਿਆ ਜਾ ਰਿਹਾ ਹੈ ਕਲਾਨੌਰ ਪੁਲਿਸ ਸਟੇਸ਼ਨ ਦੇ ਏਰੀਆ ਦੇ ਵਿੱਚ। ਸਾਡੇ ਨਾਲ ਬੀਐਸਐਫ ਦੇ ਵੀ ਜਵਾਨ ਹੈਗੇ ਤੇ ਪੰਜਾਬ ਪੁਲਿਸ ਦੇ ਜਿਹੜੇ ਡਿਸਟ੍ਰਿਕਟ ਪੁਲਿਸ ਦੇ ਜਵਾਨ ਹੈ, ਐਸਐਸਬੀ ਦੀ ਜਿਹੜੀ ਟੀਮ ਹੈਗੀ ਉਹ ਵੀ ਮੌਜੂਦ ਹਨ ਤੇ ਲੋਕਲ ਪੁਲਿਸ ਤੇ ਹੈੱਡਕੁਆਟਰ ਦੇ ਸਾਰੇ ਆਫੀਸਰਸ ਜਿਹੜੇ ਆ ਉਹ ਸਾਡੇ ਨਾਲ ਹੈਗੇ। ਜਿਹੜਾ ਫਲੈਗ ਮਾਰਚ ਹੈ, ਉਹਦਾ ਮੇਨ ਪਰਪਸ ਹੈਗਾ ਲੋਕ ਸਭਾ ਚੋਣਾਂ ਦੇ ਲਈ ਲੋਕਾਂ ਦੇ ਵਿੱਚ ਇੱਕ ਕੌਨਫੀਡੈਂਸ ਜਾਗਰਤ ਕਰਨਾ ਤੇ ਜਿਹੜੇ ਐਂਟੀ ਸੋਸ਼ਲ ਐਲੀਮੈਂਟਸ ਹੈ, ਜਿਹੜੇ ਅ, ਚੁਣਾਵ ਦੇ ਵਿੱਚ ਕੋਈ ਖਰਾਬੀ ਪਾਉਣ ਦੀ ਕੋਸ਼ਿਸ਼ ਕਰਨਗੇ, ਉਹਨਾਂ ਨੂੰ ਅ, ਇੱਕ ਸਟ੍ਰਿਕਟ ਵਾਰਨਿੰਗ ਦੇਣਾ ਕਿ ਉਹ ਆਪਣੇ ਮਨਸੂਬੇ ਜਿਹੜੇ ਆ ਉਹ ਬੰਦ ਕਰ ਦੇਣ ਤੇ ਉਹ ਕਾਨੂੰਨ ਅਨੁਸਾਰ ਜਿਹੜਾ ਹੈ ਆਪਣਾ ਕੰਮ ਕਰਨ। ਤੇ ਸਾਡੇ ਇਹਦੇ ਨਾਲ ਹੀ ਅਸੀਂ ਏਰੀਆ ਡੋਮੀਨੇਸ਼ਨ ਵੀ ਕਰ ਰਹੇ ਹਾਂ। ਜਿਹੜੇ ਵੀ ਕੋਈ ਬੰਦੇ ਇੱਥੇ ਅ, ਸ਼ੱਕੀ ਐਲੀਮੈਂਟ ਹੈਗੇ ਜਾਂ ਕੋਈ ਕ੍ਰਿਮੀਨਲ ਐਲੀਮੈਂਟਸ ਹੈ, ਤਾਂ ਉਹਨਾਂ ਨੂੰ ਰਾਉਂਡ ਅਪ ਵੀ ਕੀਤਾ ਜਾ ਰਿਹਾ ਹੈ, ਉਹਨਾਂ ਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾ ਰਹੀ ਹੈ।
ਸਰ, ਫਲੈਗ ਮਾਰਚ ਦਾ ਸਟਾਰਟਿੰਗ ਪੁਆਇੰਟ ਤੇ ਐਂਡ ਪੁਆਇੰਟ?
ਫਲੈਗ ਮਾਰਚ ਪੂਰੇ ਬਾਰਡਰ ਏਰੀਆ ਦੇ ਵਿੱਚ ਕੀਤਾ ਗਿਆ। ਅੱਜ ਸਵੇਰੇ ਇਹਨੂੰ ਅ, ਬਹਿਰਾਮਪੁਰ ਥਾਣੇ ਦੇ ਏਰੀਆ ਦੇ ਵਿੱਚੋਂ ਸ਼ੁਰੂ ਕੀਤਾ ਗਿਆ ਸੀ ਤੇ ਦੋਰੰਗਲਾ ਹੁੰਦੇ ਹੋਏ ਹੁਣ ਅੱਜ ਕਲਾਨੌਰ ਇਹਨੂੰ ਕੰਪਲੀਟ ਕੀਤਾ ਜਾ ਰਿਹਾ। Thank you.